ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਹੋਰ ਸੁਣਾਓ ਕੀ ਹਾਲ ਨੇ?
ਵਧੀਆ ਵਧੀਆ, ਠੀਕ ਠਾਕ ਜੀ।
ਬਾ ਵਧੀਆ ਜੀ ਆਪਣੇ।
ਹੋਰ ਕਿੱਦਾਂ ਸਿਹਤਾਂ?
ਠੀਕ ਠਾਕ, ਸਿਹਤਾਂ ਠੀਕ ਹੈ ਜੀ ਵੀਰ ਜੀ।
ਤੇ ਆਪਣਾ ਮੋਬਾਈਲ ਨੰਬਰ ਵੀ ਬੋਲਿਓ।
ਮੋਬਾਈਲ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਤੇਈ ਸਤੱਤਰ ਅੱਠ ਸੰਤਾਲੀ।
ਇਹ ਭਾਜੀ ਪਤਾ ਕੌਣ ਆ? ਸ਼ੈਰੀ ਮਾਨ ਦੇ ਵੀਰ ਆ ਛੋਟੇ, ਤੇ ਅੱਜ ਬੜੀ ਦੂਰੋਂ ਮਿਲਣ ਆਏ ਆ ਸਾਨੂੰ। ਸ਼ੈਰੀ ਮਾਨ ਨਾਲ ਬਿਲਕੁਲ ਸ਼ਕਲ ਮਿਲਦੀ ਆ, ਤੁਸੀਂ ਵੇਖ ਸਕਦੇ ਆ।
ਰੰਗ ਰੂਪ ਤੇ ਹੁਣ
ਹਾਂਜੀ, ਪਿੰਡ ਭਾਜੀ ਕਿਹੜਾ ਆਪਣਾ?
ਪਿੰਡ ਆਪਣਾ ਬਟਾਰੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ। ਹੈ ਮਿਲੇ ਕਦੇ ਸ਼ੈਰੀ ਮਾਨ ਨੂੰ ਕਿ ਨਹੀਂ?
ਨਹੀਂ, ਅੱਜ ਤੱਕ ਮਿਲਾਪ ਨਹੀਂ ਹੋਏ। ਚਲੋ ਕਿਤੇ ਵੀਰ ਜੇ ਮਿਲਣਾ ਚਾਹਵੇ ਤੇ ਟਾਈਮ ਕੱਢ ਲਾਂਗੇ ਉਹਦੇ ਲਈ।
ਭੁਲੇਖਾ ਪਾਉਂਦੇ ਆ ਤੁਸੀਂ ਪੂਰਾ ਉਹਨਾਂ ਦਾ ਹੈ, ਯਾਰ ਅਣਮੁੱਲੇ ਜਿਹਨੇ ਗਾਣਾ ਬੋਲਿਆ ਵਾ, ਵੀ ਫੇਸ ਬਿਲਕੁਲ ਮਿਲਦਾ ਜੁਲਦਾ ਤੁਹਾਡਾ ਉਹਨਾਂ ਨਾਲ।
ਚਲੋ ਮੰਨ ਲੈਂਦੇ ਤੁਹਾਡੀ ਗੱਲ। ਇਹ ਤੇ ਤੁਹਾਡਾ ਬੜੱਪਨ ਹੈ ਜੀ, ਤੁਸੀਂ ਇਹ ਗੱਲ ਕਹਿ ਰਹੇ ਹੋ।
ਜੀ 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 ਜੀ।
ਤੇ ਨਾਂ ਕੀ ਭਾਜੀ ਆਪਣਾ?
ਨਾ sonu, ਇਹ ਫੇਮਸ ਹੈ ਜੀ, ਮਤਲਬ ਇੰਟਰਨੈਸ਼ਨਲ ਹੀ ਹੋ ਗਿਆ ਨਾ।
ਠੀਕ ਹੈ ਜੀ। ਅੱਛਾ, ਇੰਟਰਨੈਸ਼ਨਲ ਇਹ।
ਹਾਂਜੀ ਹਾਂਜੀ।
sonu ਸੀਤੋ ਵਾਲਾ,
ਹਾਂ, ਇਹ ਬਟਾਰੀ ਵਾਲਾ, ਬਟਾਰੀ ਵਾਲਾ ਜੀ।
ਇਹ sonu ਬਟਾਰੀ ਵਾਲਾ। ਠੀਕ ਠੀਕ।
ਹਾਂ,
ਕੀ ਹਾਲ ਚਾਲ ਆ ਦੋਸਤੋ, ਕਹਿ ਦੋ ਫੇਰ ਇੱਕ ਵਾਰ।
ਚਲੋ ਕੀ ਹਾਲ ਚਾਲ ਹੈ ਦੋਸਤੋ? ਹੁਣ ਕੰਮ ਦੀ ਗੱਲ ਕਰੀਏ
ਹਾਂ।
ਹਾਂਜੀ
ਤੇ ਮੈਂ ਆਇਆ ਵੀਰ ਜੀ ਇਹਨਾਂ ਵੀਰ ਹੁਣਾਂ ਕੋ, ਤੇ ਚਲੋ ਬਹੁਤ ਵਧੀਆ ਮੈਨੂੰ ਲੱਗਾ।
ਹਾਂਜੀ।
ਇਹਨਾਂ ਦੀਆਂ ਵੀਡੀਓ ਬੜੀਆਂ ਚੜ੍ਹਦੀਆਂ, ਬੜੇ ਲੋਕ ਪਿਆਰ ਦਿੰਦੇ ਆ।
ਜੀ ਜੀ।
ਇਹਨਾਂ ਦਾ ਪਿਆਰ ਸਦਕਾ ਮੈਂ ਸਭ ਕੁਝ ਵੇਖ ਕੇ ਤੇ ਅੱਜ ਆਇਆ, ਤੇ ਆਪਣਾ ਵੀ ਨਿੱਕਾ ਜਿਹਾ ਜੰਤਰ ਹੀ ਇੱਕ, ਇਹਨੂੰ ਆਹ ਦੇਣਾ ਵਾ ਜੰਤਰ।
ਅੱਛਾ।
ਤੇ ਇਹਦਾ ਸਿਸਟਮ ਇਹ ਆ ਵੀ ਮੈਨੂੰ ਲੋੜ ਪੈ ਗਈ, ਮੈਂ ਲੈਣ ਲੱਗਾ ਗੱਡੀ,
ਹਾਂਜੀ।
ਅੱਛਾ ਜੀ।
ਟਿੱਪਰ ਇੱਕ ਪਾਉਣਾ, ਇੱਕ ਆਪਾਂ ਪਾਇਆ, ਅੱਗੇ ਇੱਕ ਹੋਰ ਪਾਉਣਾ, ਤੇ ਮੈਂ ਵੀ ਇਹ ਯੰਤਰ ਦੇ ਕੇ ਤੇ ਕੁਛ ਵਿੱਚ ਕਰਕੇ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮੰਦੇ ਚੰਗੇ ਚੱਲਣ ਡਏ ਆ, ਤੇ ਕਿਤੇ ਚਲੋ ਜੀ ਹੱਥ ਟੋਕਾ ਹੋ ਜੇ, ਜੇ ਕੋਈ ਵੀਰ ਨੇ ਲੈਣਾ ਹੋਵੇ।
ਜੀ। ਇਹ ਮਾਡਲ ਕਿਹੜਾ ਵਾ? ਇਹ
ਇਹ ਮਾਡਲ ਵੀਰ ਜੀ ਤਿੰਨ ਕੁ ਮਹੀਨੇ ਪਹਿਲਾਂ ਲਿਆ ਜੇ ਜੀ,
ਕਿਹੜਾ ਵਾ ਇਹ?
ਅੱਛਾ, ਤਿੰਨ ਕੁ ਮਹੀਨੇ ਪੁਰਾਣਾ ਵਾ।
ਪੁਰਾਣਾ ਵਾ ਤੇ ਪੰਦਰਾਂ ਜੀ।
ਹੈ ਨਵਾਂ ਹੀ ਆ ਉਹ, ਮਤਲਬ ਵੀ ਮੂੰਹੋਂ ਪੁਰਾਣਾ ਨਿਕਲਦਾ ਵੀ ਜਦੋਂ ਦੁਕਾਨ ਤੋਂ ਆ ਜਾਂਦੀ ਚੀਜ਼।
ਹਾਂ ਹਾਂਜੀ ਹਾਂਜੀ ਹਾਂਜੀ, ਦੁਕਾਨ ਤੋਂ ਆ ਜਾਂਦੀ।
ਹਾਂ,
ਹਾਂਜੀ
ਬਿਲਕੁਲ ਡੱਬਾ ਪੈਕ, ਗਰੰਟੀ ਇਹਦੀ ਪਈ ਆ ਜੀ।
ਠੀਕ ਆ।
ਹਾਂਜੀ।
ਠੀਕ ਹੈ ਜੀ। ਇਹ ਇਹਦੀ ਹੰਡਰਡ ਪਰਸੈਂਟ ਬੈਟਰੀ ਆ, ਬਾਕੀ ਤੁਸੀਂ ਚੈੱਕ ਕਰ ਲਓ ਜੇ ਘਟੀ ਵਧੀ ਹੋਵੇ। ਮੈਂ ਤਾਂ ਚਲੋ ਸੌ 'ਚ ਹੀ ਲਿਆ ਸੀ ਉਦੋਂ, ਠੀਕ ਹੈ।
ਅੱਛਾ, ਸੌ ਹੀ
ਜੀ ਜੀ। ਨਹੀਂ ਜੇ ਪੂਰੀ
ਹਾਂ
ਸੌ ਹੀ ਹੋਣੀ ਹੈ ਜਿਹਦੇ।
ਪੂਰੀ ਪੂਰੀ ਪੂਰੀ।
ਹਾਂਜੀ, ਗਰੰਟੀ ਪਈ ਆ, ਬਿੱਲ, ਡੱਬਾ, ਡਾਟਾ ਕੇਬਲ ਨਾਲ ਆ ਇਹਦੇ।
ਹਾਂਜੀ।
ਅੱਛਾ ਜੀ।
ਠੀਕ ਆ। ਤਿੰਨ ਮਹੀਨੇ ਲਏ ਨੂੰ, ਇਹ ਤਿੰਨ ਮਹੀਨੇ ਵੀ ਨਹੀਂ ਹੋਏ, ਦੋ ਮਹੀਨੇ ਤੇ ਪੰਜੀ ਦਿਨ ਹੋਏ ਜੀ।
ਅੱਛਾ, ਦੋ ਮਹੀਨੇ ਤੇ ਪੰਜੀ ਦਿਨ ਹੋ ਗਏ।
ਇਹ iphone_15 ਵਾ?
ਹਾਂ, iphone_15, ਇੱਕ ਸੌ ਅਠਾਈ ਜੀ ਬੀ।
ਇੱਕ ਸੌ ਅਠਾਈ ਜੀ ਬੀ।
ਠੀਕ ਆ। ਪ੍ਰੋ ਮੈਕਸ ਕੱਲਾ ਪੰਦਰਾਂ?
ਠੀਕ ਆ।
ਨਹੀਂ, ਕੱਲਾ ਪੰਦਰਾਂ, ਨਾ ਪਲੱਸ ਤੇ ਨਾ ਪ੍ਰੋ ਮੈਕਸ, ਕੱਲਾ ਪੰਦਰਾਂ, iphone_15।
ਠੀਕ ਆ।
ਤੇ ਮੇਰੇ ਕੋਲ ਬਿੱਲ ਇਹਦਾ ਹੈਗਾ ਜੇ ਬਿਆਸੀ ਹਜ਼ਾਰ ਦਾ।
ਹਾਂਜੀ
ਰੱਬ ਜਾਣੇ ਵੀ ਜਾਂ ਦੁਕਾਨਦਾਰ ਨੇ ਮੈਨੂੰ ਵੱਧ ਲਾਇਆ, ਘੱਟ ਲਾਇਆ ਵਾ, ਤੇ ਇਹ ਹੁਣ ਤੁਹਾਨੂੰ ਪਤਾ ਹੋਊਗਾ, ਚਾਹੇ ਜਿਹੜੇ ਵੀਰ ਆਪਾਂ ਨੂੰ ਸੁਣ ਰਹੇ ਵੇਖ ਰਹੇ ਉਹਨਾਂ ਨੂੰ ਪਤਾ ਹੋਊਗਾ ਕੀ ਮੁੱਲ ਹੈ ਇਹਦਾ।
ਹਾਂਜੀ। ਬਾਕੀ ਮਾਰਕੀਟ ਪ੍ਰਾਈਸ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਥੋੜਾ
ਤੇ ਜੋ ਮਾਰਕੀਟ ਪ੍ਰਾਈਜ਼ ਹੋਊਗਾ ਉਸ ਹਿਸਾਬ ਨਾਲ ਆਪਾਂ ਦੇ ਦਾਂਗੇ, ਬਿੱਲ ਪੇਟੀਆਂ ਸਾਰੀਆਂ ਨਾਲ ਦੇਵਾਂਗੇ, ਇੱਥੋਂ ਤੱਕ ਬੰਦੇ ਨੂੰ ਬੱਸੇ ਬਹਾ ਕੇ ਆਵਾਂਗੇ ਜਿਹੜਾ ਵੀ ਲੈਣ ਆਊਗਾ ਨਾ ਜੀ।
ਲੈਸ ਕਰ ਦੋਗੇ।
ਤੇ ਜੇ ਉਹ ਗੱਡੀ ਤੇ ਆ ਗਿਆ ਤੇ
ਠੀਕ
ਉਹ ਗੱਡੀ ਦਾ ਫਿਰ ਕੋਈ ਗੱਲ ਨਹੀਂ, ਫਿਰ ਆਪਾਂ ਘਰੋਂ ਚੱਲ ਜਾਂਗੇ।
ਠੀਕ ਠੀਕ ਠੀਕ। ਤੇ ਇਹ ਇਹਨੂੰ ਖਰੀਦਣਾ ਤੇ ਆ ਕੇ ਹੀ ਪੈਣਾ ਵਾ, ਹਨਾ?
ਉਹ ਪੈਣਾ ਜੋ ਮਰਜ਼ੀ ਕਰ ਲੈ ਜੀ, ਭਾਵੇਂ ਚੈੱਕ ਕਰੇ, ਖੋਲੇ ਨਾ, ਉਦਾਂ ਫੜ ਫੁੜ ਕੇ ਜਿੱਦਾਂ ਮਰਜ਼ੀ ਮਤਲਬ।
ਆ ਆ ਕੇ ਪੈਣਾ, ਚੈੱਕ ਕਰਨਾ ਪੈਣਾ ਸਾਰਾ ਕੁਝ। ਨਹੀਂ ਨਹੀਂ, ਅਗਲੇ ਨੇ ਚਲਾ ਕੇ ਤੇ ਵੇਖਣਾ, ਫੋਟੋ ਫਾਟੋ
ਨਹੀਂ, ਫੋਟੋ ਫੋਟੋ ਖਿੱਚ ਕੇ ਵੇਖੇ।
ਹਾਂ, ਨੇ ਫੋਟੋ ਖਿੱਚੇ, ਵੇਖੇ, ਚਲਾਵੇ ਬਿੱਲ।
ਖਿੱਚ ਕੇ।
ਤੇ ਬਾਕੀ ਜੇ ਕੋਈ ਮੋਟਰਸਾਈਕਲ ਤੇ ਆਇਆ ਤਾਂ ਉਹਨੂੰ ਫੜਾ ਨਾ ਦਿਓ।
ਇਹ ਇਹ ਨਾ ਹੋਵੇ ਉਹ ਮੋਟਰਸਾਈਕਲ ਤੇ ਬੈਠਾ ਬੈਠਾ ਕਵੇ ਮੈਨੂੰ ਫੜਾਇਓ ਤੇ
ਅੱਛਾ ਬੜਾ ਹਾਂ,
ਇਹ ਵੀ ਠੀਕ ਆ।
ਮੈਂ ਵੇਖ ਚੈੱਕ ਕਰ ਲਾਂ, ਤੇ ਉਹ ਚੈੱਕ ਕਰਦਾ ਕਰਦਾ ਮੁੜ ਕੇ ਲੱਭੇ ਨਾ।
ਇਹ ਵੀ ਗੱਲ, ਇਹ ਵੀ ਗੱਲ ਹੈ। ਨਹੀਂ, ਇਹ ਗੱਲ ਤੁਸੀਂ ਬਹੁਤ ਵਧੀਆ ਦੱਸੀ ਆ। ਅੱਛਾ ਅੱਛਾ, ਇਦਾਂ ਦਾ ਹਿਸਾਬ ਕਿਤਾਬ ਕੀਤਾ ਤੁਸੀਂ।
ਵੀ ਜੇ ਜਿਹਨੂੰ ਦਿਖਾਉਣਾ ਕਿਤੇ ਘਰ ਬਹਾ ਕੇ, ਆਪਣੇ ਘਰ ਬਿਠਾ ਕੇ, ਗ- ਜਾਂ ਉਹ ਗ- ਉਹਨੂੰ ਆਪਣੀ ਗੱਡੀ 'ਚ ਬਹਾ ਲਿਓ ਜਾਂ ਉਹਦੀ ਗੱਡੀ 'ਚ ਤੁਸੀਂ ਬਹਿ ਜਿਓ।
ਹਾਂਜੀ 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 ਵੀਰ ਜੀ,
ਤੇ
ਠੀਕ ਆ ਜੀ।
ਹਾਂ,
ਕਿੰਨੇ ਦਾ ਦੇਣਾ ਭਾਜੀ ਇਹ?
ਭਾਜੀ ਹੁਣ ਦੇਣ ਲੈਣ ਦਾ ਤੇ ਤੁਹਾਨੂੰ ਪਤਾ, ਵੇਖ ਲਓ, ਬਾਕੀ ਤੁਹਾਡੇ ਸਾਹਮਣੇ ਆ,
ਲੋਕ ਲੱਗਾ
ਰੰਗ ਕਿਹੜਾ ਵਾ ਦਾ?
ਬਿਲਕੁਲ ਓਕੇ ਬਟਾ ਓਕੇ ਆ।
ਚਿੱਟਾ ਚਿੱਟਾ।
ਚਿੱਟਾ ਰੰਗ
ਰੰਗ ਵੀਰ ਜੀ ਚਿੱਟਾ ਜਿਹਾ, ਅਸਮਾਨੀ ਜਿਹਾ।
ਸਮਾਨੀ ਜਿਹਾ, ਜਿੱਦਾਂ ਦਾ ਬੱਦਲ ਹੋਇਆ ਹੁੰਦਾ।
ਹਾਂਜੀ ਹਾਂਜੀ
ਬਾਕੀ ਫੋਟੋਆਂ ਵੀ ਮੰਗਾ ਲਿਓ ਭਾਵੇਂ, ਕੰਡੀਸ਼ਨ ਬਹੁਤ ਵਧੀਆ। ਨਾਲ ਕ ਕਵਰ ਇੱਕੋ ਹੀ ਆ ਕਿ ਨਹੀਂ?
ਨਵਾਂ ਹੀ ਆ ਫੋਨ ਤੇ।
ਹਾਂਜੀ ਹਾਂਜੀ, ਕਵਰ ਇਹੋ ਕੁਛ ਹੀ ਆ ਜੀ।
ਕਵਰ ਸ਼ੇਰ ਵਾਲਾ ਇਹਦਾ। ਠੀਕ
ਤੇ ਮੁੱਲ ਵੀ ਕੀ ਕਰਨਾ?
ਹਾਂਜੀ,
ਮੁੱਲ
ਮੁੱਲ ਜਿੱਦਾਂ ਤੁਸੀਂ ਕਹਿ ਦੋ ਵੀਰ ਜੀ।
ਨਹੀਂ, ਤੁਸੀਂ ਦੱਸੋ, ਚੀਜ਼ ਤੁਹਾਡੀ।
ਆਹ ਲਓ ਜੀ, ਇਹਦਾ ਮਾਡਲ ਸ਼ਾਡਲ ਜੋ ਵੀ ਆ।
ਆ ਆ ਵੇਖ ਲਓ ਜੀ। ਬਾਕੀ ਫੋਟੋਆਂ ਮੰਗਾ ਲਿਓ ਕਿ ਕੋਈ ਗੱਲ ਨਹੀਂ, ਐਡੀ ਕੋਈ ਵੱਡੀ ਗੱਲ ਨਹੀਂ ਗੀ।
ਹਾਂ, ਕੋਈ ਗੱਲ ਠੀਕ ਹੈ। ਹਾਂਜੀ,
ਤੇ ਖਰੀਦਣ ਵਾਲਾ ਵੀਰ ਕਰੇ ਸੰਪਰਕ ਹੈ।
ਤੇ ਇੱਕ ਵੇ ਹੋਰ ਆ ਵੀ ਸਾਡਾ ਟਾਈਮ ਨਹੀਂ ਲੱਗਾ, ਵੀਰ ਫੋਨ ਕਰਦਾ ਸੀ ਤੇ ਅਸੀਂ ਇਹ ਗੱਲ ਦੀ ਮਾਫੀ ਚਾਹੁੰਦੇ ਆ।
ਜ਼ਰੂਰ ਜੀ। ਤੇ ਮੈਂ ਇਹਨਾਂ ਦੇ ਕੋਲ ਹੀ ਆ ਗਿਆ, ਕੋਈ ਗੱਲ ਨਹੀਂ।
ਵੀ ਵੀਰ ਘਰ ਆ ਕੇ ਵੀਡੀਓ ਬਣਵਾਉਣ ਡਿਆ ਆਪਣੇ।
ਵੀਰ ਘਰ ਆ ਗਿਆ ਸਾਡੇ।
ਕੀ ਕਰੀਏ ਫਿਰ, ਹੁਣ ਤੁਹਾਡਾ ਤੇ ਟਾਈਮ ਨਹੀਂ ਹੈਗਾ ਜੀ, ਤੇ ਸਾਨੂੰ ਆਉਣਾ ਪਿਆ।
ਸਾਡਾ ਇਹ ਵੀ ਟਾਈਮ ਤੋਂ ਹੀ ਫੋਨ ਇੱਕ ਦੋ ਵਾਰੀ ਕੀਤੇ।
ਪਿੰਡ ਬਟਾਰੀ ਵੀ ਬੜਾ ਮਸ਼ਹੂਰ ਵਾ ਭਾਜੀ ਉਦਾਂ,
ਹਾਂ
ਹਾਂਜੀ, ਨਹੀਂ ਬੜਾ ਮਸ਼ਹੂਰ ਆ ਜੀ।
ਵਪਾਰ ਵਪਾਰੀਆਂ ਦੇ ਵਿੱਚ ਪਿੰਡ ਬਟਾਰੀ ਬਹੁਤ ਮਸ਼ਹੂਰ।
ਨਹੀਂ, ਅਮਲ 'ਚ ਵੀ ਮਸ਼ਹੂਰ ਜੇ, ਐਡਾ ਵਪਾਰ ਕਰਦਾ ਜੀ।
ਹਾਂਜੀ,
ਅਮਲ 'ਚ ਵੀ ਮਸ਼ਹੂਰ, ਅੱਜ ਹੀ ਜੇ ਲੜਾਈ ਹੋਈ ਪਾਰਟ ਤੇ।
ਠੀਕ।
ਚਲੋ ਆਪਾਂ ਉਹ ਗੱਲਾਂ ਨਹੀਂ ਕਰਨੀਆਂ।
ਹਾਂ,
ਤੇ ਵਪਾਰ ਵਪਾਰੀ ਭਰਾ ਵੀ ਤੁਹਾਡੇ ਪਿੰਡ ਦੇ ਕਾਫੀ ਆ ਵੀਰ।
ਠੀਕ ਹੈ ਜੀ। ਨਹੀਂ, ਵਪਾਰੀ ਵੀ ਹੈਗੇ ਆ, ਬਾਕੀ ਇੱਥੇ ਲਾਗੇ ਛਾਗੇ ਹਾਈਵੇ ਹਾਈਵੇ ਦਾ ਕਰਕੇ ਮਸ਼ਹੂਰ ਆ।
ਹਾਂਜੀ। ਜੀ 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 ਜੀ
ਆ ਆਹੋ, ਆਪਣੇ ਪਿੰਡ ਦੇ ਰੈਸਟੋਰੈਂਟ ਆ ਰੋਡ ਦੇ ਉੱਤੇ।
ਦੋ ਕਿਲੋਮੀਟਰ ਪਿੰਡ ਹਟਵਾ ਆਪਣਾ ਹਾਈਵੇ ਤੋਂ।
ਜੀ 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 ਜੀ।
ਇਹ ਸਾਰਾ ਕੰਮ ਲਈ ਮਸ਼ਹੂਰ ਆ, ਹਰ ਇੱਕ ਕੈਟਾਗਰੀ 'ਚ ਮਸ਼ਹੂਰੀ ਆ, ਤੇ ਇਹ ਨਹੀਂ ਗੱਲ ਵੀ ਕਿਸੇ ਕੈਟਾਗਰੀ 'ਚ ਨਹੀਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਬਾਕੀ ਚਲੋ ਆਪਾਂ ਕੰਮ ਦੀ ਗੱਲ ਕਰੀਏ ਵੀ ਆਪਾਂ ਯੰਤਰ ਆਪਣਾ ਜਿਹੜਾ ਵਾ।
ਇਹੋ
ਵੀਰ ਅਸੀਂ ਬਿਨਾਂ ਕੰਮ ਤੋਂ ਗੱਲਾਂ ਕਰਨੇ ਆ, ਤੂੰ ਦੋ ਤਿੰਨ ਵਾਰਾਂ ਕਹਿਤਾ ਹੈਂ।
ਹਾਂ, ਨਹੀਂ ਨਹੀਂ ਨਹੀਂ, ਚਲੋ ਬੇਫਜ਼ੂਲੀਆਂ ਵੀ ਆਪਾਂ ਜਿੱਦਾਂ ਡੇ ਕਰਨ ਵੀ ਬਟਾਰੀ ਕਿੱਦਾਂ ਦਾ ਫੇਮਸ ਆ, ਬਟਾਰੀ ਦੀ ਮਸ਼ਹੂਰੀ ਨਾ ਕਰਕੇ ਤੇ ਆਪਾਂ ਆਪਾਂ ਆਹ ਚੀਜ਼ ਵਿਖਾਈ ਪਿਆਰ ਵਾ
ਹਾਂ, ਠੀਕ ਹੈ। ਇਹ ਤੇ ਅੱਜ ਉਹ ਗੱਲ ਹੋ ਗਈ, ਕਮੈਂਟਾਂ ਵਾਲੇ ਵੀਰ ਗੱਲਾਂ ਹੀ ਕਰੀ ਜਾਂਦੇ ਆ,
ਗੱਲਾਂ ਕਰੀ ਜਾਂਦੇ।
ਤੇ
ਇਹ ਨਾਲ ਸਿਆ ਵੀ ਉਦਾਂ ਹੀ ਜਾਂਦਾ ਵੀ।
ਹਾਂਜੀ
ਵੀਰ ਨੂੰ ਫੋਨ ਜ਼ਰੂਰ ਕਰਿਓ ਹੈਂ।
ਤੇ ਦੱਸੋ ਫਿਰ।
ਹਾਂਜੀ, ਇਹਦੇ ਬਾਰੇ ਮੈਂ ਕੋਈ ਰੇਟ ਨਹੀਂ ਦੱਸ ਸਕਦਾ ਤੁਹਾਨੂੰ, ਮੈਂ ਖਰੀਦੇ ਦਾ ਰੇਟ ਦੱਸਦਾ ਵਾ।
ਦੱਸ
ਅੱਛਾ, ਜਿਹਨੂੰ ਚੰਗਾ ਲੱਗੇ ਉਹ ਫੋਨ ਕਰ ਲੇ,
ਜਿਹਨੂੰ ਚੰਗਾ ਲੱਗੇ ਉਹ ਸੰਪਰਕ ਕਰ ਲੈ,
ਉਹਨੇ ਦਾ ਤੇ ਹੁਣ ਲੈਣਾ ਨਹੀਂ, ਮਾਰਕੀਟ ਵੈਲਿਊ ਹੁਣ ਉਹਨੇ ਵੀਰ ਨੇ ਪਤਾ ਕੀਤੀ ਹੋਣੀ ਕਿੰਨੀ ਆ ਹਨਾ, ਉਸ ਹਿਸਾਬ ਨਾਲ ਥੋੜਾ ਬਹੁਤਾ ਘਾਟਾ ਵਾਧਾ ਕਰ ਲਿਓ ਤੁਸੀਂ।
ਤੇ ਕੋਈ ਗੱਲ ਨਹੀਂ। ਤੇ
ਰਲ ਮਿਲ ਕੇ ਕਰ ਲਿਓ ਵੀ ਵੀਰ ਨੂੰ ਵੀ ਨਾ ਲੱਗੇ ਵੀ ਮਹਿੰਗਾ ਵਾ ਤੇ ਤੁਹਾਨੂੰ ਨਾ ਲੱਗੇ ਵੀ ਮੈਨੂੰ ਘਾਟਾ ਪੈ ਗਿਆ, ਕਿਉਂਕਿ ਨਵੇਂ ਦੇ ਹਿਸਾਬ ਨਾਲ ਆਪਣਾ ਹਿਸਾਬ ਕਿਤਾਬ ਲਾ ਲੇ ਤਾਂ ਹੈ ਫੋਨ ਨਵਾਂ ਹੀ ਆ।
ਆ ਮੈਨੂੰ ਮਹਿੰਗਾ, ਬਸ ਗੱਲ ਹਾਂ ਵਾ। ਨਹੀਂ ਹੈ ਨਾ ਬਿਲਕੁਲ, ਕਿਉਂਕਿ ਇਹਦਾ ਡੱਬਾ ਵੀ ਕੋਲ ਆ, ਡਾਟਾ ਕੇਬਲ ਵੀ ਕੋਲ ਆ, ਬਿੱਲ ਵੀ ਕੋਲ ਜੇ, ਸਾਰਾ
ਡੱਬਾ ਸਭ ਕੁਝ ਮਿਲੂਗਾ।
ਠੀਕ।
ਕੁਝ ਆਪਣੇ ਕੋਲ ਪਿਆ ਵਾ।
ਬਾਕੀ ਭਾਵੇਂ ਫੋਨ ਕਰਕੇ ਵੀਰ ਨੂੰ ਕਹਿ ਦਿਓ ਕਿ ਸ਼ੈਰੀ ਮਾਨ ਦੇ ਨਾਲ ਫੋਟੋ ਕਰਾਉਣੀ ਤੇ ਫੋਟੋ ਕਰਾ ਕੇ ਚੱਲ ਜਿਓ।
ਹਾਂਜੀ,
ਹੂੰ
ਨਹੀਂ ਹੁਣ ਆਪਣਾ ਤਾਂ ਟਾਈਮ ਨਹੀਂ, ਸ਼ਹਿਰੀ ਮਾਨ ਹੀ ਆਊਗਾ ਹੁਣ ਤੇ ਆਪਣੇ ਕੋਲ ਸਮਾਂ ਕਿੱਥੇ ਆ।
ਠੀਕ।
ਠੀਕ
ਹੈਂ, ਆਪਾਂ ਤਾਂ ਟਿੱਪਰ ਤੇ ਮਿੱਟੀ ਢੋਣ ਡਏ ਆ ਤੇ ਫਿਰ ਔਖਾ ਵਾ ਨਾ ਕੰਮ।
ਠੀਕ ਠੀਕ ਹੈ, ਚਲੋ ਠੀਕ ਹੈ ਵੀਰ ਜੀ।
ਹਾਂਜੀ, ਚਲੋ ਠੀਕ ਹੈ, ਨੰਬਰ ਬੋਲ ਦਈਏ ਕਰਾਂ ਫਿਰ?
ਨੰਬਰ ਬੋਲੋਗੇ?
ਬੋਲ ਦੋ ਬੋਲ ਦੋ ਬੋਲ ਦੋ।
ਹਾਂਜੀ, ਅਠਾਨਵੇਂ ਸੱਤ ਤੇਈ ਸਤੱਤਰ ਅੱਠ ਸੰਤਾਲੀ, sonu ਨਾਂ ਜੇ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
sonu ਬਟਾਰੀ ਵਾਲਾ, ਕੀ ਹਾਲ ਚਾਲ ਆ ਦੋਸਤੋ?
ਹਾਂ, ਵਾਹ ਵਧੀਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਡਾਇਲੌਗ ਚੋਰੀ ਸੀਤੋ ਵਾਲੇ ਦਾ।